ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਅੱਜ ਹੈ ਜੀ ਸਤਾਈ ਤਰੀਕ ਤੇ ਦਿਨ ਹੈ ਅੱਜ ਸ਼ੁੱਕਰਵਾਰ ਤੇ ਅੱਜ ਹੈ ਚੇਤ ਚੌਦੇ। ਅੱਜ ਅਰਮਾਨਦੀਪ ਹੁਣੀ ਜਾ ਰਹੇ ਆਪਣੇ ਮੰਮੀ ਪਾਪਾ ਦੇ ਨਾਲ ਆਪਣੇ ਜਠੇਰਿਆਂ ਨੂੰ। ਸਾਡੇ ਜਠੇਰੇ ਆ ਜੀ ਭੁੱਖੜੀ ਬੰਗਿਆਂ ਦੇ ਕੋਲ ਮੁਕੰਦਪੁਰ ਰੋਡ। ਸਾਰੇ ਪੁੰਨੀ ਗੋਤ ਵਾਲਿਆਂ ਦੇ ਉੱਥੇ ਆ ਜਠੇਰੇ। ਅਸੀਂ ਪਿਛਲੇ ਸਾਲ ਵੀ ਵੀਡੀਓ ਬਣਾਈ ਸੀਗੀ। ਕੀ ਹੋਇਆ?
ਲੜ ਨਹੀਂ ਉਹਦਾ।
ਫਿਰ ਤਾਂ ਹੀ ਪਾਪਾ ਕਹਿੰਦੇ ਸੀ ਮੇਰੇ ਤੋਂ ਬਣਾ ਲੈ। ਇਹ ਪੱਗ ਛੋਟੀ ਹੈ ਇਹਦੀ, ਵੈਸੇ ਤਾਂ ਪੱਗ ਸੋਹਣੀ ਬੰਨ੍ਹ ਲੈਂਦਾ ਤੇ ਇਹ ਤੋਂ ਸੂਤ ਨਹੀਂ ਹੁੰਦੀ ਹੈਗੀ। ਪਾਪਾ ਤੈਨੂੰ ਕਿਹਾ ਤਾਂ ਹੈ ਵੀ ਮੇਰੇ ਤੋਂ ਬਣਵਾ ਲਾ ਪੱਗ। ਤੇ ਅੱਜ ਇੱਕ ਸਾਡੇ ਸਰੋਂ ਵੱਢਦੇ ਆ ਭਈਏ, ਉਹਨਾਂ ਨੂੰ ਵੀ ਖਰੇ ਮਿਥਿਆ ਆ ਵੀ ਜੇ ਚੇਤ ਚੌਦੇ ਵਾਲੇ ਦਿਨ ਹੀ ਉਹਨਾਂ ਨੂੰ ਮਹੂਰਤ ਹੁੰਦਾ ਸਾਡੀ ਸਰੋਂ ਦਾ। ਪਿਛਲੇ ਸਾਲ ਵੀ ਅਸੀਂ ਜਿੱਦਣ ਗਏ ਸੀਗੇ ਜਠੇਰਿਆਂ ਨੂੰ ਤਾਂ ਉੱਦਣ ਹੀ ਉਹਨਾਂ ਨੇ ਸਰੋਂ ਵੱਢੀ ਸੀਗੀ। ਵੀਡੀਓ ਵੀ ਅਸੀਂ ਬਣਾਈ ਉਹ ਪਿਛਲੇ ਸਾਲ ਦੀ। ਤੇ ਅੱਜ ਅਸੀਂ ਪੂਰਾ ਵਲੌਗ ਨਹੀਂ ਬਣਾਵਾਂਗੇ ਜਠੇਰਿਆਂ ਦਾ ਕਿਉਂਕਿ ਪਿਛਲੇ ਸਾਲ ਬਣਾਇਆ ਆ, ਤੁਸੀਂ ਦੇਖ ਸਕਦੇ ਆ। ਜਿਨ੍ਹਾਂ ਨੇ ਵੀ ਪੁੰਨੀ ਗੋਦ ਜਠੇਰੇ ਦੇਖਣੇ ਆ, ਪਿਛਲੇ ਸਾਲ ਦਾ ਦੇਖ ਲਿਓ ਵਲੌਗ ਸਾਡਾ ਜਠੇਰਿਆਂ ਦਾ। ਤੇ ਟਾਈਮ ਦਾ ਪਤਾ ਨਹੀਂ ਲੱਗਦਾ ਕਿੱਦਾਂ ਟਾਈਮ ਲੰਘ ਜਾਂਦਾ ਆ। ਪਿਛਲੇ ਸਾਲ ਸਾਡੇ ਆਹ ਘਰ ਹਾਲੇ ਬਣਦਾ ਸੀਗਾ, ਲੈਂਟਰ ਪੈ ਗਿਆ ਸੀ ਨਾ ਅੱਜ ਕੱਲ੍ਹ। ਤੇ ਹੁਣ ਬਾਬਾ ਜੀ ਦੀ ਕਿਰਪਾ ਦੇ ਨਾਲ ਸਾਡੀ ਰਿਹਾਇਸ਼ ਹੈ ਇਸ ਘਰ ਦੇ ਵਿੱਚ। ਉਹੀ ਕਰਨ ਵਾਲਾ ਸਾਰਾ ਕੁਛ, ਬੰਦਾ ਕੁਛ ਨਹੀਂ ਕਰਦਾ ਹੈਗਾ। ਕਿੰਨਾ ਸੋਹਣਾ ਘਰ ਬਾਬਾ ਜੀ ਨੇ ਬਣਾ ਦਿੱਤਾ ਸਾਡਾ। ਐਨੀ ਉਮੀਦ ਨਹੀਂ ਸੀਗੀ, ਐਨੀ ਉਮੀਦ ਨਹੀਂ ਸੀ ਜਿੰਨਾ ਸੋਹਣਾ ਬਾਬਾ ਜੀ ਨੇ ਸਾਡਾ ਘਰ ਬਣਾ ਦਿੱਤਾ ਆ। ਤੇ ਬਸ ਜਿਹੜਾ ਹੁਣ ਕੰਮ ਰਹਿੰਦਾ ਆ ਉਹ ਵੀ ਬਾਬਾ ਜੀ ਨੇ ਪੂਰਾ ਕਰ ਦੇਣਾ ਆ। ਉੱਤੇ ਡੋਰਾਂ ਸਾਡੀਆਂ। ਤੇ ਭਈਆਂ ਨੂੰ ਚਾਹ ਦੇ ਆਂਦੀ ਆ, ਕੰਮ ਮੈਂ ਨਿਬੇੜ ਲਿਆ ਸਾਰਾ। ਹਾਲੇ ਹੋਈ ਨਹੀਂ ਤਿਆਰੀ ਅਰਮਾਨਦੀਪ?
ਏਦਾਂ ਸਾਫ਼
ਪਾਪਾ ਨੇ ਤੋਂ ਬਾਅਦ ਚ ਤਿਆਰ ਹੋ ਕੇ ਪੱਗ ਵੀ ਬੰਨ੍ਹ ਲਈ ਆ।
ਏਦਾਂ ਏਦਾਂ ਕਰਕੇ ਬੰਨ੍ਹੀ ਦੀ ਹੁੰਦੀ।
ਇਹ ਜ਼ਿਆਦਾ ਸ਼ੌਕੀਨ ਹੈ, ਇਹਦੀ ਪੱਗ ਨਹੀਂ ਸੈੱਟ ਹੁੰਦੀ।
ਤੈਨੂੰ ਕਿੰਨੀ ਵਾਰ ਸਿੱਖਿਆ ਕਰ ਪੱਗ ਸਿੱਖਿਆ।
ਮੈਂ ਤੁਹਾਡੇ ਦੋਹਾਂ ਤੋਂ ਬਾਅਦ ਚ ਤਿਆਰ ਹੋ ਗਈ ਹਾਂ।
ਤੂੰ ਤਾਂ ਹੋ ਗਈ ਆ ਤੂੰ ਤਾਂ। ਤੈਂ ਕਿਹੜੀ ਪੱਗ ਬੰਨਣੀ ਸਿੱਖੀ?
ਬਾਅਦ ਚ ਹੋ ਕੇ ਪਹਿਲਾਂ ਸਿਰ ਤਾਂ ਪਾਉਣਾ ਹੀ ਸੀ।
ਆ ਦੇ।
ਲਓ ਜੀ, ਅਸੀਂ ਵੀ ਰੈਡੀ ਹੋ ਗਏ ਆ। ਅਸੀਂ ਪਰਮਵੀਰ ਹੁਣਾਂ ਦੇ ਆਉਣ ਤੋਂ ਪਹਿਲਾਂ ਆਉਣਾ ਆ ਵਾਪਸ।
ਫਿਫਟੀ ਦੇ। ਇਹ ਤਾਂ ਬੰਨੀ ਦੀ ਆ ਵੀ ਪੱਗ ਤਿਲਕੇ ਨਾ।
ਹਾਂ, ਛੇਤੀ ਚਲੋ, ਫਿਰ ਤੇ ਲੰਗਰ ਛਕਣ ਬਹਿ ਜਾਣਾ।
ਇਹ ਦੇਖ ਪੈਣੀ ਆ ਫਿਫਟੀ ਦਿਖਾ।
ਲਓ ਜੀ, ਵਾਈਟ ਬੰਨ੍ਹ ਲਈ। ਬਲੈਕ ਪੱਗ ਸੈੱਟ ਨਹੀਂ ਹੈਗੀ, ਕਹਿੰਦੇ ਛੋਟੀ ਆ, ਬੰਨ੍ਹ ਨਹੀਂ ਹੁੰਦੀ। ਤੇ ਵਾਈਟ ਵੀ ਸੋਹਣੀ ਲੱਗਦੀ ਆ, ਮੈਚਿੰਗ ਆ, ਮੁੰਡਾ ਸੋਹਣਾ ਲੱਗਦਾ।
ਵਾਈਟ ਇਹਨਾਂ ਸੋਹਣੀ ਲੱਗਣੀ ਸੀ।
ਆ ਜਾਓ ਜੀ, ਚਲੀਏ ਹੁਣ।
ਆ ਗਿਆ, ਇੱਕ ਮਿੰਟ।
ਬਸ ਹਾਂ ਹਾਂ
ਕੀ ਆ?
ਕਾਕਾ
ਦੇਖਦਾ ਪਿਆ ਕਿਤੇ ਖਾਲੀ ਤਾਂ ਨਹੀਂ।
ਇੱਦਾਂ ਤਾਂ ਕੁੜੀਆਂ ਵੀ ਨਹੀਂ ਦੇਖਦੀਆਂ।
ਚਲੋ।
ਹਾਲੇ ਕੁੜੀਆਂ ਨੂੰ ਕਹਿੰਦੇ, ਕੁੜੀਆਂ ਬਹੁਤ ਟਾਈਮ ਲਾਉਂਦੀਆਂ ਤਿਆਰ ਹੋਣ ਲੱਗੀਆਂ ਹੈ।
ਚੱਲ ਚੱਲ ਇੱਕ ਤੇਰੀ ਐਨਕਾਂ ਕਿੱਥੇ ਤੇਰੇ ਵਾਲੀਆਂ?
ਲੈ
ਮੇਰੇ ਵਾਲੀ।
ਹੂੰ, ਇੱਕ ਅਵਨੀਤ ਦੀਆਂ ਐਨਕਾਂ ਦੇ ਲੈ ਗਈ ਆ, ਉਹ ਇੱਥੇ ਪਈਆਂ।
ਚਲੋ,
ਅਸੀਂ ਵੀ ਤਿਆਰ ਹੋ ਗਏ, ਮੰਮਾ ਵੀ ਤਿਆਰ ਹੋ ਗਿਆ, ਤੇ ਕਮੈਂਟ ਕਰਕੇ ਦੱਸਿਓ ਸਾਡੇ ਤਿੰਨਾਂ ਚ ਕੌਣ ਵਧੀਆ ਲੱਗਦਾ।
ਚਲੋ।
ਮੈਂ ਮੈਂ ਵਧੀਆ ਲੱਗਦਾ।
ਅਸੀਂ ਦੋਨੇ ਸੋਹਣੇ ਲੱਗਦੇ ਆ।
ਮੈਂ ਵਧੀਆ ਗਿਆ।
ਪਸ਼ੂਆਂ ਲਾ ਦੇ ਜਿੰਦਾ, ਪਸ਼ੂ ਬਾਹਰ ਹੀ ਆ,
ਨਹੀਂ, ਉਹ ਵੀ ਵਾਪਸ ਹੀ ਆ ਗਈ।
ਅੰਦਰ ਬੰਨ੍ਹ ਦੇਣੇ ਸੀ। ਹੂੰ ਡਰ ਲੱਗਦਾ। ਤੇ ਲਓ ਜੀ, ਅਰਮਾਨ ਕਹਿੰਦਾ ਅੱਜ ਅਸੀਂ ਚੱਲੇ ਹਾਂ ਲੌਂਗ ਡਰਾਈਵ 'ਤੇ, ਅਤੇ ਵਾਕਈ ਲੌਂਗ ਡਰਾਈਵ ਹੈ ਸਾਡੀ। ਅਸੀਂ ਸਾਢੇ ਨੌ ਵਜੇ ਘਰੋਂ ਚੱਲੇ ਹਾਂ ਅਤੇ ਦੇਖਦੇ ਹਾਂ ਅਸੀਂ ਕਿੰਨੇ ਕੁ ਵਜੇ ਪਹੁੰਚਾਂਗੇ। ਮੇਰੇ ਖਿਆਲ 'ਚ ਸਾਨੂੰ ਘੰਟਾ ਕੁ ਲੱਗ ਜਾਊਗਾ, ਦਸ ਪੰਦਰਾਂ ਮਿੰਟ ਵੱਧ ਘੱਟ ਵੀ ਹੋ ਸਕਦੇ ਆ। ਅਤੇ ਰਸਤੇ ਦੇ ਵਿੱਚ ਹੈ ਜੀ ਗੁਰਦੁਆਰਾ ਬਾਬਾ ਲੱਖੋ ਸਾਹਿਬ, ਅਸੀਂ ਉੱਥੇ ਕੁ ਪਹੁੰਚ ਗਏ ਹਾਂ। ਇਹ ਉਹ ਗੁਰਦੁਆਰਾ ਸਾਹਿਬ ਹੈ ਜਿੱਥੇ ਅਸੀਂ ਪਿਛਲੇ ਸਾਲ ਵਿਸਾਖੀ ਨੂੰ ਟਰੈਕਟਰ 'ਤੇ ਆਪਣਾ ਰੇਹੜਾ ਜੋੜ ਕੇ ਆਏ ਸੀ, ਤਾਂ ਬਹੁਤ ਸਾਰਿਆਂ ਨੇ ਕਮੈਂਟ ਕੀਤੇ ਸੀ, ਬਹੁਤ ਵਧੀਆ ਲੱਗਾ ਸੀ ਸਾਰਿਆਂ ਨੂੰ ਜਿਹੜਾ ਅਸੀਂ ਟਰੈਕਟਰ ਦਾ ਰੇਹੜਾ ਜੋੜ ਕੇ ਆਏ ਸੀ ਅਤੇ ਵਿਸਾਖੀ ਨੂੰ। ਅਤੇ ਹੁਣ ਵੀ ਵਿਸਾਖੀ 'ਚ ਬਸ ਰਹਿ ਗਏ ਆ ਦਸ ਪੰਦਰਾਂ ਦਿਨ, ਦੇਖਦੇ ਹਾਂ ਕਿੱਦਾਂ ਨਹੀਂ। ਅਰਮਾਨ ਕਹਿੰਦਾ ਇਸ ਵਾਰ ਵੀ ਅਸੀਂ ਇੱਦਾਂ ਹੀ ਆਉਣਾ, ਬਾਕੀ ਦੇਖੋ ਕਿੱਦਾਂ ਅਸੀਂ ਆਉਂਦੇ ਇਸ ਵਾਰ। ਅਤੇ ਲਓ ਜੀ, ਹੁਣ ਅਸੀਂ ਆ ਗਏ ਹਾਂ ਹਾਈਵੇ 'ਤੇ, ਜਿਹੜਾ ਕਿ ਮਾਲਪੁਰ ਤੋਂ ਫਗਵਾੜੇ ਨੂੰ ਜਾਂਦਾ ਆ। ਅਤੇ ਵੈਸੇ ਤਾਂ ਮਾਲਪੁਰੋਂ ਜੇ ਅਸੀਂ ਗੜ੍ਹਸ਼ੰਕਰ ਨੂੰ ਵੀ ਜਾਈਏ ਤਾਂ ਵੀ ਜਾ ਹੋ ਜਾਂਦਾ ਹੈ, ਕਿਉਂਕਿ ਮੇਨ ਹੈਗਾ ਜੀ ਸ਼ਹਿਰ ਲੱਗਦਾ ਬੰਗਾ। ਅਸੀਂ ਬੰਗੇ ਪਹੁੰਚਣਾ ਹੁੰਦਾ, ਬੰਗੇ ਤੋਂ ਫਿਰ ਇਹ ਆ ਆਦਮਪੁਰ ਰੋਡ 'ਤੇ। ਅਤੇ ਆਹ ਸੜਕ ਹੁਣ ਸੋਹਣੀ ਬਣੀ ਓ ਆ, ਪਹਿਲਾਂ ਹਾਲਾਤ ਬਹੁਤ ਖਰਾਬ ਸੀ ਇਸ ਸੜਕ ਦੇ, ਅਤੇ ਹੁਣ ਤਾਂ ਬਹੁਤ ਵਧੀਆ ਬਣੀ ਓ ਆ। ਅਤੇ ਹੁਣ ਜੀ ਅਸੀਂ ਆ ਗਏ ਕੋਟ, ਕੋਟ ਤੋਂ ਕਟਾਰੀਆਂ, ਅਤੇ ਕਟਾਰੀਆਂ ਤੋਂ ਜਿਹੜੀ ਬੰਗਿਆਂ ਦੀ ਰੋਡ ਆ ਉਹ ਬਹੁਤ ਵਧੀਆ ਬਣੀ ਓ ਆ। ਅਤੇ ਇੱਥੇ ਅਸੀਂ ਹਵਾ ਪਾਣੀ ਚੈੱਕ ਕਰਾਇਆ ਪੁੰਨੀ ਸਾਹਿਬ ਨੇ ਮੋਟਰਸਾਈਕਲ ਦਾ। ਅਤੇ ਹੁਣ ਅਸੀਂ ਜੀ ਕਟਾਰੀਆਂ ਤੋਂ ਬੰਗਿਆਂ ਨੂੰ ਹੋ ਗਏ ਆ। ਅਤੇ ਲਓ ਜੀ, ਆਹ ਜਿਹੜਾ ਰੋਡ ਆ ਨਾ ਕਟਾਰੀਆਂ ਤੋਂ ਬੰਗਿਆਂ ਨੂੰ, ਮੈਂ ਕਹਿੰਦੀ ਇੰਨਾ ਵਧੀਆ ਰੋਡ ਆ ਨਾ, ਕਮਾਲ ਕੀਤੀ ਪਈ ਆ। ਰੋਡ ਤਾਂ ਜਿਹੜਾ ਵਧੀਆ ਹੈਗਾ ਹੀ ਹੈਗਾ, ਜਿਹੜੇ ਦਰਖਤ ਲੱਗੇ ਹੋ ਆ, ਬਸ ਪੁੱਛੋ ਹੀ ਨਾ, ਇੰਨਾ ਸਕੂਨ ਆਉਂਦਾ ਨਾ ਸੜਕ 'ਤੇ ਜਾ ਕੇ। ਜੇ ਤੁਸੀਂ ਗਰਮੀਆਂ 'ਚ ਵੀ ਇਸ ਰਸਤੇ 'ਚ ਲੰਘੂਗੇ ਨਾ, ਤੁਹਾਨੂੰ ਗਰਮੀ ਨਹੀਂ ਮਹਿਸੂਸ ਹੋਊਗੀ। ਬਹੁਤ ਸੋਹਣਾ ਰੋਡ ਆ ਇਹ। ਅਤੇ ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਸ਼ਹਿਰ ਬੰਗਾ। ਇੱਥੇ ਥੋੜ੍ਹਾ ਟਰੈਫਿਕ ਸੀ, ਥੋੜ੍ਹਾ ਕੀ ਬਹੁਤ ਜ਼ਿਆਦਾ ਟਰੈਫਿਕ ਸੀਗਾ। ਜ਼ਿਆਦਾ ਟਰੈਫਿਕ ਦਾ ਕਾਰਨ ਇਸ ਲਈ ਹੈ ਕਿਉਂਕਿ ਇਹ ਮੇਨ ਹਾਈਵੇ ਆਪਣੇ ਅੰਮ੍ਰਿਤਸਰ ਜਲੰਧਰੋਂ ਚੰਡੀਗੜ੍ਹ ਜਾਣ ਲਈ ਇਹ ਮੇਨ ਰੋਡ ਆ। ਅਤੇ ਲਓ ਜੀ, ਹੁਣ ਤੇ ਲਓ ਜੀ, ਹੁਣ ਅਸੀਂ ਪਹੁੰਚ ਗਏ ਪਿੰਡ ਭੁੱਖੜੀ, ਪੂਨੀ ਗੋਤ ਦੇ ਜਠੇਰੇ ਆ ਜਿੱਥੇ। ਤੇ ਇਹ ਵੀ ਪਿੰਡ ਬਹੁਤ ਸੋਹਣਾ ਆ। ਪਿੰਡ ਉਹੀ ਸੋਹਣਾ ਹੁਣ ਲੱਗਦਾ ਮੈਨੂੰ ਜ਼ਿਆਦਾ ਜਿੱਥੇ ਦਰਖਤ ਹੋਣ। ਤੇ ਇੱਥੇ ਵੀ ਬਹੁਤ ਸੋਹਣੇ ਅੰਬਾਂ ਦੇ ਸੰਘਣੇ ਦਰਖਤ ਆ। ਤੇ ਅਰਮਾਨ ਤਾਂ ਕਹਿੰਦਾ ਮੇਰਾ ਜੀ ਕਰਦਾ ਤੇ ਮੈਂ ਝੂਟੇ ਲੈਣ ਲੱਗ ਪਵਾਂ। ਤੇ ਮੈਂ ਕਿਹਾ ਅੱਗੇ ਬੱਚੇ ਬਹੁਤ ਇੱਦਾਂ ਕਰਦੇ ਹੁੰਦੇ ਸੀਗੇ, ਜਦੋਂ ਡਾਹਣੇ ਹੋਣੇ ਨੀਵੇਂ ਨੀਵੇਂ ਤਾਂ ਨਿਆਣੇ ਬਹੁਤ ਝੂਟਦੇ ਹੁੰਦੇ ਸੀ ਦਰਖਤਾਂ ਦੇ ਨਾਲ। ਤੇ ਲਓ ਜੀ, ਇੱਥੇ ਮੈਨੂੰ ਇੱਕ ਸਾਡੇ ਪਿੰਡ ਦੀ ਕੁੜੀ ਵੀ ਮਿਲੀ, ਉਹ ਵੀ ਪਿੰਡ ਰੈਂਪੇ ਤੋਂ ਸੀ। ਤੇ ਮੈਨੂੰ ਪਤਾ ਲੱਗਾ ਵੀ ਉਹ ਵੀ ਪੂਨੀ ਗੋਤ ਦੇ ਹੀ ਰਹਿੰਦੇ ਆ ਉਸ ਪਿੰਡ ਦੇ ਵਿੱਚ ਵੀ, ਤੇ ਇੱਕ ਜੀਂਦੋ ਵਾਲੇ ਆ। ਤੇ ਇਹ ਨਾ ਸਾਡੇ ਪੰਜਾਬ ਦੀ ਕਹਿ ਲਓ ਵੀ ਸਾਡੇ ਇਲਾਕੇ ਦੀ ਇਹ ਖਾਸੀਅਤ ਹੈ ਵੀ ਜਿਹੜੀ ਇੱਕ ਗੋਤ ਹੋਵੇ ਨਾ, ਉਸੇ ਗੋਤ ਦੇ ਉੱਤੇ ਚਾਰ ਪੰਜ ਪਿੰਡ ਹੁੰਦੇ ਆ। ਤੇ ਚਲੋ ਜੀ, ਅਸੀਂ ਹੁਣ ਪਹਿਲਾਂ ਦੀਵਾ ਕੀਤਾ, ਮੱਥਾ ਟੇਕਿਆ, ਫਿਰ ਅਸੀਂ ਮਿੱਟੀ ਕੱਢੀ, ਅਰਮਾਨ ਨੇ ਵੀ ਮਿੱਟੀ ਕੱਢੀ। ਤੇ ਇਸ ਤੋਂ ਬਾਅਦ ਫਿਰ ਚਾਹ ਦਾ ਲੰਗਰ ਚੱਲ ਰਿਹਾ ਸੀਗਾ ਤੇ ਥੋੜ੍ਹੀ ਥੋੜ੍ਹੀ ਅਸੀਂ ਚਾਹ ਪੀਤੀ। ਲੋੜ ਤਾਂ ਨਹੀਂ ਸੀ ਕਿਉਂਕਿ ਇੱਕ ਇੱਕ ਪਰੌਂਠੀ ਘਰੋਂ ਖਾ ਕੇ ਆਏ ਸੀਗੇ। ਤੇ ਚਲੋ ਕਹਿੰਦੇ ਲੰਗਰ ਜਿੱਥੇ ਚੱਲਦਾ ਹੋਵੇ ਥੋੜ੍ਹਾ ਬਹੁਤਾ ਛਕਣਾ ਚਾਹੀਦਾ ਹੈ, ਕਿਸਮਤ ਵਾਲਿਆਂ ਨੂੰ ਲੰਗਰ ਵੀ ਮਿਲਦਾ ਆ। ਤੇ ਅਰਮਾਨ ਕਹਿ ਰਿਹਾ ਸੀਗਾ ਵੀ ਮੈਂ ਇੱਥੇ ਘੁੰਮ ਕੇ ਵੀਡੀਓ ਬਣਾਉਣੀ, ਬਹੁਤ ਸੋਹਣੇ ਦਰਖਤ ਆ। ਤੇ ਅਸੀਂ ਕਿਹਾ ਨਹੀਂ, ਫੇਰ ਕਦੀ ਆਵਾਂਗੇ ਵੀ ਫੇਰ ਬਣਾਵਾਂਗੇ, ਕਿਉਂਕਿ ਪਿੱਛੇ ਵੀ ਔਖਾ ਸੀਗਾ, ਪਸ਼ੂ ਦੇਖਣੇ ਸੀ ਜਾ ਕੇ। ਜੇ ਛੋਟੂ ਹੁੰਦਾ ਤਾਂ ਫੇਰ ਸਾਨੂੰ ਪਿਛਲਾ ਫਿਕਰ ਨਹੀਂ ਰਹਿੰਦਾ ਇੰਨਾ। ਤੇ ਇੱਕ ਆਹ ਦੇਖੋ ਜੀ ਦਰਖਤ, ਪਿਛਲੀ ਵੀਡੀਓ 'ਚ ਵੀ ਬਣਾਇਆ ਸੀ, ਕਿੰਨਾ ਪੁਰਾਣਾ ਦਰਖਤ ਆ। ਇਹਨੂੰ ਹਵਾਈ ਜੜ੍ਹਾਂ ਲਮਕਦੀਆਂ ਆ, ਪੁਰਾਣਾ ਦਰਖਤ ਆ ਇਹ। ਤੇ ਫਿਰ ਇੱਕ ਰਾਹ ਦੇ ਵਿੱਚ ਟਰਾਲੀ ਲੱਗੀ ਹੋਈ ਸੀ ਗੋਭੀ ਦੀ, ਗੋਭੀ ਦੀ ਸਬਜ਼ੀ ਲਈ। ਤੇ ਫਿਰ ਉਰੇ ਆ ਕੇ ਸਬਜ਼ੀ ਦੇ ਬੂਟੇ ਸੀਗੇ, ਉੱਦਾਂ ਤਾਂ ਘੋਲ ਹੋ ਜਾਂਦੀ ਆ ਵੀ ਲੈ ਹੀ ਨਹੀਂ ਹੁੰਦੇ, ਤਾਂ ਹੁਣ ਕੁਦਰਤੀ ਕੋਲੋਂ ਲੰਘੇ ਤੇ ਅਸੀਂ ਕਿਹਾ ਚਲੋ ਬੂਟੇ ਵੀ ਲੈ ਜਾਂਦੇ ਹਾਂ। ਉੱਦਾਂ ਵੀ ਅਸੀਂ ਲੇਟ ਹੀ ਹੋ ਗਏ ਇਸ ਵਾਰ ਸਬਜ਼ੀ ਬੀਜਣ ਨੂੰ। ਤੇ ਇੱਥੋਂ ਅਸੀਂ ਥੋੜ੍ਹੇ ਬਹੁਤੇ ਸਬਜ਼ੀ ਦੇ ਬੂਟੇ ਲਏ। ਤੇ ਲਓ ਜੀ, ਹੁਣ ਅਸੀਂ ਪਹੁੰਚ ਗਏ ਆਪਣੇ ਪਿੰਡ, ਆਪਣੇ ਘਰ। ਪਰਮਵੀਰ ਦਾ ਵੀ ਫੋਨ ਆ ਗਿਆ ਸੀ, ਕਹਿੰਦੀ ਤੁਸੀਂ ਆ ਗਏ ਆ ਵੀ ਮੈਨੂੰ ਲੈ ਜਾਓ ਆ ਕੇ। ਤੇ ਹੁਣ ਇਹਦੇ ਪਾਪਾ ਸਾਨੂੰ ਇੱਥੇ ਲਾਹ ਕੇ ਵੀ ਪਰਮਵੀਰ ਨੂੰ ਲੈਣ ਜਾਊਗੇ। ਜਿਵੇਂ ਕਿ ਅਸੀਂ ਕਿਹਾ ਸੀ ਵੀ ਪਰਮਵੀਰ ਹੁਣਾਂ ਦੇ ਆਉਣ ਤੋਂ ਪਹਿਲਾਂ ਅਸੀਂ ਆਉਣਾ, ਤੇ ਅਸੀਂ ਆ ਗਏ ਆ ਟਾਈਮ ਸਿਰ। ਜੀ ਲਓ ਜੀ, ਸਾਢੇ ਨੌ ਵਜੇ ਅਸੀਂ ਘਰੋਂ ਤੁਰੇ ਸੀ ਤਾਂ ਪੂਰੇ ਸਾਢੇ ਬਾਰਾਂ ਵਜੇ ਅਸੀਂ ਘਰ ਵਾਪਸ ਆ ਗਏ ਹਾਂ। ਤੇ ਤਿੰਨ ਘੰਟੇ ਲੱਗੇ ਪੂਰੇ ਸਾਨੂੰ ਆਉਣ ਜਾਣ ਨੂੰ। ਅੱਧਾ ਕੁ ਘੰਟਾ ਉੱਥੇ ਮੱਥਾ ਟੇਕਣ ਲੱਗਾ ਆ ਤੇ ਬਾਕੀ ਢਾਈ ਘੰਟੇ ਲੱਗੇ ਸਾਨੂੰ ਆਉਣ ਜਾਣ ਨੂੰ। ਤੇ ਅਸੀਂ ਟਾਈਮ ਸਿਰ ਆ ਗਏ ਹਾਂ ਘਰ। ਤੇ ਅਰਮਾਨਦੀਪ ਹੁਣੀ, ਗਰਮੀ ਲੱਗਦੀ ਸੀ। ਚਲੋ ਕੱਪੜੇ ਬਦਲ ਲਾ, ਕਮੀਜ਼ ਪਜਾਮਾ ਆ।
ਸੋਹਣਾ ਲੱਗਦਾ ਆ, ਹਲੇ ਸਾਰੀਆਂ ਗਰਮੀਆਂ ਇਹੀ ਪਾਉਣਾ ਆ। ਬਦਲ ਆਹੋ,
ਗਰਮੀ ਵਾਲੇ ਕੱਪੜੇ ਕਦੋਂ ਕੱਢਣੇ ਫਿਰ?
ਇਹ ਗਰਮੀ ਵਾਲੀ ਆ।
ਮੈਂ ਹੁਣ ਥੱਲੇ ਟੀ ਸ਼ਰਟ ਤਾਂ ਪਈ ਹੋਈ ਹੈ, ਪਜਾਮਾ ਪਾ ਕੇ ਰੱਖ ਲੈਣਾ ਬਸ।
ਹੂੰ। ਲਓ ਜੀ, ਅਸੀਂ ਜਾ ਆਏ ਆ ਆਪਣੇ ਜਠੇਰੇ, ਆਪਣੇ ਪੂਰਵਜਾਂ ਨੂੰ ਪੂਜ ਆਏ ਆ। ਤੇ ਅੱਜ ਦੇ ਦਿਨ ਸਾਰੇ ਆਪੋ ਆਪਣੇ ਜਾਂਦੇ ਆ ਜਠੇਰਿਆਂ ਨੂੰ ਪੂਜਣ। ਰਾਹ ਦੇ ਵਿੱਚ ਬਹੁਤ ਜਗ੍ਹਾ ਤੇ ਦੇਖਿਆ ਵੀ ਲੱਗੇ ਹੋਏ ਸੀਗੇ, ਲੰਗਰ ਵੀ ਲੱਗੇ ਹੋਏ ਸੀ, ਤਾਂ ਕਨਾਤਾ ਕਨੂਤਾ ਲਾ ਕੇ ਤਾਂ ਬਹੁਤ ਰਸ਼ ਸੀਗਾ। ਜਾਣੀ ਅੱਜ ਦੇ ਦਿਨ ਬਹੁਤ ਜਿਹਨਾਂ ਜਿਹਨਾਂ ਦੇ ਜਠੇਰੇ ਆਪਣੀ ਆਪਣੀ ਜਗ੍ਹਾ ਤੇ ਜਾਂਦੇ ਆ ਸਾਰੇ। ਤੇ ਆਹ ਅਸੀਂ ਰਾਹ ਦੇ ਵਿੱਚੋਂ ਲਿਆਂਦੀ ਆ ਗੋਭੀ ਦੀ ਸਬਜ਼ੀ। ਇਹ ਮੈਂ ਤਾਂ ਦਿਖਾ ਰਹੀ ਹਾਂ, ਅਸੀਂ ਲਿਆਂਦੀ ਆ ਜੀ ਇੱਕ ਕਿਸਾਨ ਵੀਰ ਤੋਂ, ਜਿਹੜਾ ਕਿ ਸੜਕ ਦੇ ਕੰਢੇ ਤੇ ਆਪਣੀ ਟਰਾਲੀ ਲਾ ਕੇ ਲਾ ਕੇ ਤਾਂ ਉੱਥੇ ਵੇਚ ਰਿਹਾ ਸੀ। ਕਹਿੰਦਾ ਮੰਡੀ 'ਚ ਤਾਂ ਕੋਈ ਰੇਟ ਨਹੀਂ ਹੈਗਾ, ਕਹਿੰਦਾ ਅਸੀਂ ਇੱਦਾਂ ਵੇਚਦੇ ਹਾਂ। ਤੇ ਇੱਕ ਅਸੀਂ ਉਰੇ ਬੰਗੇ ਆ ਕੇ ਦੇਖਿਆ, ਉੱਥੇ ਵੀ ਜਿਹੜੀ ਉੱਪਰ ਬਣਿਆ ਬ੍ਰਿਜ, ਉਹਦੇ ਥੱਲੇ ਇੱਕ ਵੀਰ ਨੇ ਟਰਾਲੀ ਲਾਈ ਸੀ, ਉੱਥੇ ਵੇਚਦਾ ਸੀ ਵੇਚਦਾ ਸੀਗਾ ਗੋਭੀ। ਤੇ ਵਧੀਆ ਆ, ਕਿਸਾਨਾਂ ਨੂੰ ਆਪ ਕੰਮ ਕਰਨਾ ਚਾਹੀਦਾ ਆ। ਤੇ ਸਾਨੂੰ ਵਧੀਆ ਲੱਗਾ, ਫਿਰ ਅਸੀਂ ਵੀ ਗੋਭੀ ਲੈ ਆਂਦੀ। ਤੇ ਇੱਕ ਅਸੀਂ ਲਿਆਂਦੇ ਆ ਜੀ ਬੂਟੇ। ਵੈਸੇ ਅਸੀਂ ਵੀਡੀਓ ਵੀ ਬਣਾਈ ਸੀ ਉਸ ਵੀਰ ਦੀ ਜਿਹੜੇ ਗੋਭੀ ਵੇਚਦੇ ਸੀ। ਤੇ ਅਸੀਂ ਵੇਲਾਂ ਲਿਆਏ ਆ, ਇਹ ਵੀ ਐਤਕੀ ਅਸੀਂ ਲੇਟ ਹੋ ਗਏ ਆ। ਮਿਰਚਾਂ ਦੇ ਬੂਟੇ ਆ, ਘੀਏ ਆ ਤੇ ਰਾਮ ਤੋਰੀਆਂ ਆ।
ਮੰਮਾ, ਵਿੱਚ ਇਹਨਾਂ ਦੇ ਪਾਣੀ ਵੀ ਹੈ ਲਿਫਾਫੇ 'ਚ?
ਪਾਣੀ ਮੈਂ ਪਾਇਆ ਹੁਣ, ਮੈਂ ਕਿਹਾ ਸ਼ਾਮ ਨੂੰ ਬੀਜਣੇ ਸੁੱਕ ਨਾ ਜਾਣ, ਗਰਮੀ ਆ ਹੁਣ। ਤੇ ਹੁਣ ਰਿਵਾਜ ਹੀ ਆ ਗਿਆ ਵੇਲਾਂ ਦਾ। ਵੈਸੇ ਤਾਂ ਵਧੀਆ ਹੈ, ਕਿਉਂਕਿ ਜਿਹੜੇ ਪਾਊਚ ਲਿਆਈਦੇ ਸੀ ਉਹਦੇ ਵਿੱਚ ਜ਼ਿਆਦਾ ਬੀਜ ਹੁੰਦੇ ਸੀ, ਲਾਉਣੀਆਂ ਤਾਂ ਇੱਕ ਦੋ ਵੇਲਾਂ ਹੁੰਦੀਆਂ ਸੀ, ਇਹੀ ਹੋ ਜਾਣ ਬਹੁਤ ਆ। ਤੇ ਹੁਣ ਵੇਲਾਂ ਹੀ ਆ, ਬੂਟੇ ਏਦਾਂ ਹੀ ਟਰਾਂਸਪੋਰਟ ਹੀ ਮਿਲਦੇ ਆ।
ਮ-
ਸ਼ਾਮ ਨੂੰ ਲਾ
ਮੰਮਾ, ਹੁਣ ਕੀ ਬਣਨਾ? ਭੁੱਖ ਲੱਗੀ ਉਹ।
ਪਕੌੜੇ ਨਹੀਂ ਖਾਧੇ ਉੱਥੇ?
ਹੁਣ ਤਾਂ ਕਿੰਨਾ ਟਾਈਮ ਹੋ ਗਿਆ ਪਕੌੜੇ ਖਾਧੇ ਨੂੰ।
ਮੈਨੂੰ ਪਤਾ ਤਾਂ ਮੈਂ ਮੇਥੇ ਲਿਆਈਆਂ ਤੋੜ ਕੇ,
ਦੁਪਹਿਰ ਦਾ ਰੋਜ਼ ਚਾਹ ਰੋਟੀ ਦਾ ਟਾਈਮ ਹੋ ਗਿਆ।
ਮੇਥੇ ਲਿਆਈਆਂ ਤੋੜ ਕੇ ਧੋ ਲਏ ਆ ਸਵੇਰੇ।
ਕਿਹੜੇ ਕੰਨ ਬਣਨੇ, ਕਣਕ ਜਾਂ ਮੱਕੀ?
ਮੱਕੀ।
ਹੂੰ।
ਕੋਈ ਨਹੀਂ ਕਾਕਾ, ਮੈਂ ਸਵੇਰੇ ਇੱਕ ਪਰੌਂਠੀ ਬਣਾ ਕੇ ਆਪਾਂ ਖਾ ਗਏ ਸੀਗੇ, ਕਿਉਂਕਿ ਫਿਰ ਜਾਣਾ ਸੀਗਾ, ਫਿਰ ਕਾਹਲੀ ਵੀ ਸੀਗੀ। ਫਿਰ ਉੱਥੇ ਆਪਾਂ ਚਾਹ ਪਕੌੜੇ ਖਾ ਲਏ ਸੀ। ਹੁਣ ਇੱਕ ਇੱਕ ਦੋ ਦੋ ਮੱਕੀ ਦੀਆਂ ਤੁਹਾਨੂੰ ਰੋਟੀਆਂ ਬਣਾ ਦਊਂਗੀ ਤੇ ਸ਼ਾਮ ਨੂੰ ਖਾਇਓ ਗੋਭੀ। ਅਵਨੀਤ ਹੁਣੀ ਵੀ ਆਉਣ ਵਾਲੀਆਂ ਆ, ਪਾਪਾ ਪੱਠੇ ਪਾ ਕੇ ਅਵਨੀਤ ਪਰ ਮੈਨੂੰ ਲੈਣ ਜਾਊਗੇ। ਤੇ ਮੈਂ ਜਾਨੂੰ ਬਣਾਉਣੀ ਆ ਜੀ ਮੱਕੀ ਦੀ ਰੋਟੀ। ਤੁਸੀਂ ਖਾਓ ਮੱਕੀ ਦੀ ਰੋਟੀ ਮੱਖਣ ਰੱਖ ਕੇ ਦਹੀਂ ਦੇ ਨਾਲ, ਦੇਖਿਓ ਕਿੰਨੀ ਟੇਸਟੀ ਲੱਗਦੀ ਆ। ਅੱਜ ਕੱਲ੍ਹ ਇੱਦਾਂ ਹੀ ਸੋਹਣੀ ਲੱਗਦੀ ਆ ਰੋਟੀ।
ਹੁਣ ਵੈਸੇ ਜ਼ਿਆਦਾ ਟਾਈਮ ਹੋ ਗਿਆ, ਉਹ ਦੋਨੋਂ ਇਕੱਠੇ ਨਹੀਂ ਹੋਣਾ ਉਹਨੀ।
ਨਹੀਂ, ਪਹਿਲਾਂ ਅਵਨੀਤ ਪਰਮਵੀਰ ਨੇ ਆਉਣਾ, ਅਵਨੀਤ ਨੇ ਹਾਲੇ ਠਹਿਰ ਕੇ ਆਉਣਾ। ਚਾਹ ਆਹ ਦੇਖੋ ਅਰਮਾਨ ਦੀ ਤੁਹਾਨੂੰ ਮੈਂ ਟੀ ਇੱਧਰ ਦੇਖੋ ਅਰਮਾਨਦੀਪ ਦੀ ਟੀ-ਸ਼ਰਟ, ਸਿੱਧਾ ਖੜਾ ਹੋ ਦੇਖਾਂ। ਨਾਨਕਿਆਂ ਦਾ ਸਭ ਤੋਂ ਪਿਆਰਾ, ਦਾਦਕਿਆਂ ਦਾ ਅੱਖਾਂ ਦਾ ਤਾਰਾ, ਨਾ ਸਹੀ ਆ?
ਹੂੰ।
ਹਾਂ, ਅਰਮਾ ਇੱਕ ਮਿੰਟ, ਇੱਕ ਮਿੰਟ।
ਮੈਂ ਇੱਕ ਮਿੰਟ ਰੁਕ ਕੇ ਮੈਂ ਤੁਹਾਨੂੰ ਇੱਕ ਚੀਜ਼ ਦਿਖਾਦਾ।
ਇੱਦਾਂ ਦੀ ਨਾ ਅਰਮਾਨ ਦੀ ਇੱਕ ਛੋਟੇ ਹੁੰਦੇ ਦੀ ਵੀ ਇੱਕੋ ਟੀ-ਸ਼ਰਟ ਸੀਗੀ, ਜਦੋਂ ਇਹ ਸਾਲ ਕੁ ਦਾ ਹੀ ਸੀਗਾ। ਦੇਖਾਂਗੇ ਜੇ ਆਪਣੇ ਹੋਈ ਮੇਰੇ ਕੋਲ ਫੋਟੋ, ਕਰਾਂਗੇ ਸਾਂਝੀ।
ਇੱਕ ਚੀਜ਼ ਦਿਖਾਵਾਂ?
ਹਾਂਜੀ, ਹੁਣ ਕਿਹੜੀ ਫੋਟੋ ਤੂੰ ਲੈ ਕੇ ਆਇਆ?
ਪਛਾਣੋ ਕੌਣ?
ਇਹ ਵੀਰ ਪ੍ਰਤਾਪ ਲੱਗਦਾ।
ਇੰਨੀ ਜਲਦੀ ਭੁੱਲ ਗਏ?
ਨਹੀਂ ਨਹੀਂ, ਮਾਂ ਨੂੰ ਨਹੀਂ ਪਤਾ ਕੌਣ ਆ ਇਹ।
ਵੀ ਕੌਣ?
ਬੋਕਰ 'ਚ ਬੈਠਾ ਅਰਮਾਨਦੀਪ। ਆਹ ਅਰਮਾਨਦੀਪ ਦੀ ਲੋਹੜੀ ਦੀ ਆ। ਇਹ ਤੇ ਤਾਂ ਵੀਰ ਪ੍ਰਤਾਪ ਲੱਗਦਾ।
ਵੀ ਬਤਾ ਟਕਲੂ ਆ।
ਆਹ ਬੋਕਰ 'ਚ ਪਿਆ। ਠੀਕ ਹੈ ਜੀ, ਹੁਣ ਅਸੀਂ ਬਣਾਈਏ ਮੇਥੇ ਵਾਲੀ ਰੋਟੀ। ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਸਾਡਾ ਬਹੁਤ ਬਹੁਤ thank you ਜੀ। ਹੱਸਦੇ ਵਸਦੇ ਰਹੋ ਜੀ, ਟੇਕ ਕੇਅਰ।
ਮੰਮਾ, ਬਣ ਗਈ ਰੋਟੀ?
ਲੈ।
ये खड्डा करा हुआ है।
ਲੱਸੀ ਵੀ ਲੈ ਲਾ, ਚੱਲ ਲੱਸੀ ਰੱਖ ਦੇ ਉੱਥੇ, ਚੱਲ।
ਮਿੱਤਰੋ, ਮੇਥੇ ਵਾਲੀ ਰੋਟੀ ਤੇ ਵਿੱਚ ਘੇ ਤੇ ਨਾਲ ਦਹੀਂ ਤੇ ਨਾਲ ਲੱਸੀ, ਨਜ਼ਾਰਾ ਆ ਗਿਆ। ਜਿੰਨਾ ਮਰਜ਼ੀ ਬਾਹਰ ਘੁੰਮਿਓ, ਘਰ ਦੀ ਰੋਟੀ ਦੇ ਨਾਲ ਦੀ ਰੀਸ ਨਹੀਂ।